ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਭਧੌੜ, ਜ਼ਿਲ੍ਹਾ ਬਰਨਾਲਾ ਤੋਂ ਕਵਰ ਕਰ ਰਹੇ ਹਾਂ ਜੀ। ਆਓ ਅੱਗੇ ਵੀਰ ਨਾਲ ਕਰਦੇ ਆਪਾਂ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਪਿੰਡ ਭਦੌੜ, ਕੋਠੇ ਝਾਇਆਂ ਵਾਲੀ ਬਾਈ ਦੇ ਆਪਾਂ ਬਰਨਾਲਾ ਰੋਡ ਤੇ ਨੇ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਠੀਕ ਹੈ ਜੀ। ਤਹਿਸੀਲ ਤਪਾ ਪੈ ਗਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਚੁਰਾਨਵੇਂ ਇੱਕ ਸਤੱਤਰ ਸੋਲਾਂ ਪੰਜ ਸੌ ਚਾਲੀ।
ਚੁਰਾਨਵੇਂ ਇੱਕ ਸਤੱਤਰ।
ਸੋਲਾਂ ਪੰਜ ਸੌ ਚਾਲੀ।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਜੀ, ਇਹ ਕਿੰਨਵੇਂ ਸੂਏ ਸੂ ਰਹੀ ਹੈ ਜੀ ਹੁਣ? ਇਹ
ਇਹ ਤੀਜੇ ਸੂਏ ਸੂੰਦੀ ਹੈ ਜਰਸੀ।
ਤੀਜੇ ਸੂਏ।
ਹਾਂਜੀ
ਠੀਕ ਹੈ ਜੀ। ਕੋਈ ਸੀਮਨ ਵਗੈਰਾ ਦਾ ਪਤਾ ਜੀ?
ਹਾਂਜੀ, ਰੋਮੀਓ ਦਾ ਸੈਕਸਰ ਸੀਮਨ ਲੱਗਿਆ, ਆਪਾਂ ਸਟਾਰ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਤਾਂ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹ ਵੀਹ ਬਾਈ ਲੀਟਰ ਦਾ ਰਿਕਾਰਡ ਰਿਹਾ ਜੀ।
ਵੀਹ ਬਾਈ ਦਾ।
ਹਾਂ ਹਾਂਜੀ ਹਾਂਜੀ।
ਬਾਕੀ ਅੱਡੋ ਅੱਡ ਸਮਝ ਆਣਾ ਵੀਰ ਦੀ। ਠੀਕ ਹੈ ਜੀ। ਤਾਂ ਦਿਨ ਕਿੰਨੇ ਕੁ ਬਾਕੀ ਨੇ, ਕਿੰਨੇ ਕੁ ਦਿਨ?
ਦਿਨ ਬਸ ਦੋ ਲੈ ਜੇ, ਇੱਕ ਲੈ, ਦੋ ਲੈ ਜੇ, ਬਸ ਦੋ ਤਿੰਨ ਉਹਦਾ ਦਿਨ ਪੂਰੇ, ਬਸ ਉੱਤੇ ਜਿਹੜੇ ਇੱਕ ਦੋ ਦਿਨ ਲਊਗੀ ਉਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਚੋਣ ਚਵਾ ਦੀ ਕਿਵੇਂ ਹੈ ਜੀ?
ਪੂਰੀ ਸਾਫ ਆ, ਵਧੀਆ, ਇੱਕ ਨੰਬਰ।
ਠੀਕ ਹੈ ਜੀ। ਤਾਂ ਸੋਹਣੇ ਮੁੱਠੀ ਵਾਲੇ ਥਣ ਲੱਗੇ, ਤੁਸੀਂ ਦੇਖ ਲਓ, ਚਾਹੇ ਹੱਥੀ ਚਵਾਈ ਕਰੋ ਚਾਹੇ ਕਰੋ ਮਸ਼ੀਨੀ।
ਹਾਂ
ਤੋਰਿਓ ਬਾਹਰ ਨੂੰ ਜੀ।
ਹਾਂ,
ਦੋਸਤੋ, ਦੇਖ ਸਕਦੇ ਹੋ ਜਿੰਦ ਜਾਨ ਦੇ ਵਿੱਚ ਆ, ਪ੍ਰੋਪਰ ਪ੍ਰੋਪਰ ਕਰੈਕਟਰ ਦੇ ਵਿੱਚ ਆ। ਚੋਣ ਚਵਾ ਦੀ ਇੱਕ ਨੰਬਰ ਆ, ਸੋਹਣੇ ਮੁੱਠੀ ਵਾਲੇ ਥਣ ਲੱਗਿਆ। ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕਰਮ ਵਾਲੀ ਤੋਂ ਚੱਕ ਕੇ ਨਹੀਂ ਤੁਰਿਆ ਜਾਂਦਾ। ਫੇਸ ਕੁਆਲਿਟੀ ਵਗੈਰਾ ਤੋਂ ਇੱਕ ਨੰਬਰ ਆ, ਤੁਸੀਂ ਦੇਖ ਸਕਦੇ ਹੋ। ਰਾਜੀ ਸਮੀ ਪਲੀ ਵੀ ਜਿੰਦ ਜਾਨ ਦੇ ਵਿੱਚ ਬੈੜ ਹੈ ਜੀ ਪੂਰੀ। ਰਹਿ ਨਾਲ ਤੀਜਾ, ਹੁਣ ਤੀਜਾ ਸੂਆ ਸੂਰੀ ਹੈ ਨਾ ਜੀ?
ਤੀਜੇ ਸੂਏ ਸੂੰਦੀ ਹੈ।
ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਏ ਕਰ ਦੇ, ਹੋ ਜਾਊਗਾ ਜੀ।
ਵਿੱਚੋਂ ਮਾਨਤਨ ਹੋ ਜੂਗਾ ਜੀ? ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਮੈਂ ਦੇਖ ਰਹੇ ਜੀ, ਇਹ ਕਿਵੇਂ ਸੂਏ ਸੂਰੀ ਹੈ ਜੀ?
ਹਾਂਜੀ। ਇਹ ਚੌਥੇ ਜੀ।
ਇਹ ਚੌਥੇ ਸੂਰੀ ਹੈ।
ਹਾਂਜੀ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਹੇ ਜੀ ਇਹਦਾ?
ਇਹਦਾ ਸਤਾਰਾਂ ਅਠਾਰਾਂ ਲੀਟਰ ਦਾ ਰਿਕਾਰਡ ਹੈ।
ਠੀਕ ਹੈ ਜੀ। ਸੀਮਨ ਵਗੈਰਾ ਪਤਾ ਕਿਹੜਾ ਲੱਗਿਆ ਹੋਇਆ?
ਹਾਂਜੀ ਹਾਂਜੀ, ਇਹ ਡਾਇਰੈਕਟ ਕ੍ਰਾਸ ਆਈ।
ਡਾਇਰੈਕਟ ਕ੍ਰਾਸ ਹੈ।
ਹਾਂਜੀ।
ਠੀਕ ਹੈ ਜੀ। ਇਹਦੇ ਦਿਨ ਕਿੰਨੇ ਕੁ ਬਾਕੀ ਨੇ ਜੀ?
ਇਹਦੇ ਦਿਨ ਵੀ ਬਸ ਦਿਨ ਪੂਰੇ, ਇੱਕ ਦੋ ਜਿਹੜੇ ਦੇ ਉੱਤੇ ਲਊ ਉਹੀ ਹੈ।
ਠੀਕ ਹੈ ਜੀ।
ਹਾਂਜੀ।
ਤੋਰਿਓ ਬਾਹਰ ਨੂੰ। ਦੋਸਤੋ, ਦੇਖ ਸਕਦੇ ਹੋ ਗੋਲ ਕੁੰਡੇ ਸਿੰਗ ਦੇ ਵਿੱਚ ਆ, ਚੋਣ ਚਵਾ ਦੀ ਪੂਰੀ ਇੱਕ ਨੰਬਰ ਹੈ ਜੀ।
ਇੱਕ ਨੰਬਰ, ਇੱਕ ਨੰਬਰ।
ਠੀਕ ਹੈ ਜੀ। ਤਾਂ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੇ ਗੁੱਲੀ ਵਾਲੇ ਥਣ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਐਨ ਇੱਕ ਨੰਬਰ ਆ। ਰਾਜੀ ਸਮੀ ਪਲੀ ਵੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹ ਸੋਲਾਂ ਸਤਾਰਾਂ ਲੀਟਰ ਦਾ ਜੀ।
ਠੀਕ ਹੈ ਜੀ।
ਹਾਂ,
ਬਾਕੀ ਵੀਰ ਦੀ ਅੱਡੋ ਅੱਡ ਸਮਝ ਹੁੰਦੀ ਹੈ ਜੀ, ਤੁਸੀਂ ਆਪ ਦੀ ਸਮਝ ਨਾਲ ਖਰੀਦਣੀ ਹੈ ਜੀ।
ਕੱਦ ਕਾਠ ਬਹੁਤ ਗਾੜ ਬਹੁਤ ਹੈ, ਛੋਟੀ ਮੰਨ ਕੇ ਨਾ ਕੋਈ ਪਾਉਣੀ।
ਛੋਟੀ ਮੰਨ ਕੇ ਨਾ ਕੋਈ ਲਓ। ਕੱਦ ਵਗੈਰਾ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਇੱਕ ਨੰਬਰ ਹੈ ਜੀ। ਤਾਂ ਇਹਦਾ ਮੁੱਲ ਕੀ ਕਰਦੇ ਹਾਂ ਜੀ ਆਪਾਂ?
ਇਹਦਾ ਮੁੱਲ ਇੱਕ ਲੱਖ ਪੰਤਾਲੀ ਹਜ਼ਾਰ।
ਠੀਕ ਹੈ, ਵਿੱਚੋਂ ਮਾਨਤਨ।
ਮਾਨਤਾਨ ਹੋ ਜੂ।
ਠੀਕ ਹੈ ਜੀ। ਲਓ ਵੀ ਵੀਰੋ, ਦੋ ਨਗ ਦਿਖਾਏ ਜੀ, ਦੋਨੇ ਦੋਨੇ ਫੋਰ ਸੇਲ ਹੈ ਜੀ। ਕਰ ਲਓ ਸੰਪਰਕ, ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ।